ਹੁਣ ਸਵਾਲ ਇਹ ਬਣਦਾ ਹੈਗਾ, ਮ੍ਰਿਤਕ ਦੇਹ ਪਿੰਡ ਦੇ ਵਿੱਚ ਪਹੁੰਚ ਚੁੱਕੀ ਹੈ, ਪਰਿਵਾਰ ਕੀ ਸੈਟੀਸਫਾਈ ਹੈ ਜੋ ਕਾਰਵਾਈ ਹੋਈ ਹੈ ਹੁਣ ਤੱਕ ਦੀ?
ਦੇਖੋ, ਪਰਿਵਾਰ ਨੂੰ ਸੈਟੀਸਫਾਈ ਜਿਹੜੀ ਗੱਲ ਹੈ, ਜਦੋਂ ਪਰਿਵਾਰ ਦਾ ਜਵਾਨ ਪੁੱਤਰ ਇੱਕ ਚਲ ਜਾਣਾ, ਉਹਦੀ ਪੂਰਤੀ ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਕਰ ਸਕਦੀ, ਚਾਹੇ ਅਸੀਂ ਸਾਰਾ ਦੇਸ਼, ਸਾਰਾ ਕਿਸਾਨ ਵਰਗ ਲੱਗ ਜਾਈਏ। ਲੇਕਿਨ ਜਿਹੜੀ ਇਸ ਕਿਸਾਨੀ ਅੰਦੋਲਨ ਦੇ ਵਿੱਚ ਸ਼ਹਾਦਤ ਆ Shubhkaran ਦੀ, ਉਹ ਇੱਕ ਵੱਡਾ ਮਨਾਰ ਕਿਸਾਨੀ ਅੰਦੋਲਨ ਦਾ ਖੜਾ ਕਰੇਗੀ, ਕਿਸਾਨੀ ਅੰਦੋਲਨ ਨੂੰ ਜ਼ਿੰਦਗੀ ਦੇ ਕੇ ਜਾਏਗੀ। ਜਿਵੇਂ ਕਹਿੰਦੇ ਹੁੰਦੇ, ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ। ਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਇਹ ਕਿਸਾਨੀ ਅੰਦੋਲਨ, ਉਹਦੀ ਜਿਹੜੀ ਸ਼ਹਾਦਤ ਆ, ਉਹਦੀ ਵੱਡੀ ਨੀਂਹ ਦੇ ਵਿੱਚ ਇਹ ਸ਼ਹਾਦਤ ਵੱਡਾ ਮਹੱਲ ਕਿਸਾਨੀ ਅੰਦੋਲਨ ਦਾ ਉਸਾਰੇਗੀ। ਅਸੀਂ ਸਾਰੇ ਦੇਸ਼ ਦੇ ਕਿਸਾਨ, ਜਿੱਥੇ ਜਿੱਥੇ ਦੁਨੀਆ ਭਰ ਦਾ ਕਿਸਾਨ ਆ, ਇਸ ਸ਼ਹਾਦਤ ਨੂੰ ਸਜਦਾ ਕਰਦੇ ਆ ਔਰ ਪਰਿਵਾਰ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਸਮੁੱਚੀ ਕਿਸਾਨੀ ਜਿਹੜੀ ਆ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਰੀਕ ਹੈ ਔਰ ਇਸ ਪਰਿਵਾਰ ਨੇ ਜਿਹੜਾ ਵੱਡਾ ਜਿਗਰਾ ਦਿਖਾਇਆ, ਉਹਨੇ ਮਿਸਾਲ ਕਾਇਮ ਕੀਤੀ ਹੈ। ਸਾਰੇ ਸਰਕਾਰੀ ਦਬਾਵਾਂ ਨੂੰ, ਸਰਕਾਰੀ ਲਾਲਚਾਂ ਨੂੰ, ਸਰਕਾਰੀ ਪ੍ਰੈਸ਼ਰਾਂ ਨੂੰ ਝੱਲ ਝੱਲ ਕੇ ਜਿਹੜਾ ਇਨਸਾਫ ਦੀ ਲੜਾਈ ਦਾ ਸਟੈਂਡ ਇਸ ਪਰਿਵਾਰ ਨੇ ਲਿਆ, ਉਹਨੇ ਕਿਸਾਨੀ ਅੰਦੋਲਨ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ। ਕਿਸਾਨ ਅੰਦੋਲਨ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਚੱਲਦਾ, ਅੱਜ ਇਹ ਸਾਰਾ ਸਾਰਾ ਜਹਾਨ, ਸਾਰਾ ਇਕੱਲਾ ਕਿਸਾਨ ਨਹੀਂ, ਸਮਾਜ ਦਾ ਹਰ ਜਿਹੜਾ ਨਾਗਰਿਕ ਆ, ਹਰ ਇਨਸਾਫ ਪਸੰਦ ਲੋਕ ਆ, ਉਹ ਇਸ ਤਸ਼ੱਦਦ ਦੀ, ਇਸ ਜ਼ੁਲਮ ਦੀ ਜਿੰਨੀ ਨਿੰਦਿਆ ਕੀਤੇ ਉਨੀ ਥੋੜੀ ਹੈ।